ਆ ਇੱਕ ਕੁੰਦਨ ਜੀ ਨੇ ਨਲੋਈਆਂ ਚੌਂਕ ਆ ਜਿਹੜੀ, ਜਿੰਪਾ ਜੀ ਦੇਖ ਲਓ, ਜਿੰਪਾ ਜੀ ਪੂਰੇ Hoshiarpur ਦੇ ਵਿੱਚ ਜਦੋਂ ਮਿਊਨਿਸਪਲ ਕੌਂਸਲ ਸੀ ਤਾਂ ਨਾ MLA ticket ਲੈਣੀ ਸੀ ਉਹਨੇ, ਤਾਂ ਉਹਨੇ ਆਹ ਸੜਕਾਂ ਦਾ ਮੁੱਦਾ ਚੱਕਿਆ ਸੀ। ਆ ਸਾਡੇ ਕੁੰਦਨ ਜੀ ਆ ਨਲੋਈਆਂ ਤੋਂ, ਆ ਉਹਨਾਂ ਦੇ ਘਰ ਦਾ ਹਾਲ ਦੇਖ ਲਓ, ਆਹ ਸੜਕਾਂ ਦੇਖ ਲਓ, ਆਹ ਸੜਕ ਦੇਖ ਲਓ ਨਲੋਈਆਂ ਚੌਂਕ ਦੀ, ਆਹ ਨਲੋਈਆਂ ਚੌਂਕ ਦੀ ਆਹ ਸੜਕ ਦੇਖ ਲਓ ਨਲੋਈਆਂ ਚੌਂਕ ਦੀ। ਤੇ ਕੁੰਦਨ ਜੀ ਨੇ ਦੱਸਿਆ ਵੀ ਆਹ ਜਿਹੜਾ ਟੋਇਆ ਆ ਨਾ, ਆਹ ਟੋਇਆ ਜਿਹੜਾ, ਇੱਥੇ ਪੰਜ ਛੇ ਜਣਿਆਂ ਦੇ ਜਬਾੜੇ ਟੁੱਟ ਚੁੱਕੇ ਆ। ਕੁੰਦਨ ਜੀ, ਕਿੱਥੇ ਦੱਸੋ, ਆਹ ਕਿਹੜਾ?
ਆਹ ਟੋਇਆ ਜਿਹੜਾ, ਆਹ ਟੋਇਆ।
ਆਹ ਟੋਇਆ ਜਿਹੜਾ ਨਾ, ਇਹ ਸੜਕਾਂ ਦਾ, Hoshiarpur ਦੀਆਂ ਸਾਰੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਆ। ਤੇ ਕੁੰਦਨ ਜੀ ਦਾ ਜਿਹੜਾ ਦੇਖਿਓ, ਆਹ ਘਰ ਆ ਨੇੜੇ, ਤੇ ਘੱਟੋ ਘੱਟ ਨਹੀਂ ਇਹ ਕਹਿੰਦੇ ਵੀ ਰੋਜ਼ ਇੱਥੇ ਇੱਕ ਐਕਸੀਡੈਂਟ ਹੁੰਦਾ ਆ। ਮੰਤਰੀ ਸਾਹਿਬਾਨ ਨੂੰ ਬੇਨਤੀ ਆ ਵੀ ਨਲੋਈਆਂ ਚੌਂਕ ਦੀ ਸਾਰ ਲਈ ਜਾਵੇ। ਤੇ bahujan samaj party ਵੱਲੋਂ ਵੀ ਅਪੀਲ ਆ, ਵਾਰਨਿੰਗ ਆ, ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਆਹ ਟੋਏ ਟਾਏ ਜਿਹੜੇ ਇਹਨਾਂ ਦੇ ਜੇ ਘੱਟੋ ਘੱਟ ਨਾ ਵੀ ਪੂਰੇ ਗਏ ਤਾਂ ਨਲੋਈਆਂ ਚੌਂਕ ਜਿਹੜਾ ਪੂਰਾ ਬੰਦ ਕੀਤਾ ਜਾਊਗਾ। ਇੱਥੋਂ ਹੀ ਸਾਂਪਲਾ ਸਾਹਿਬ ਲੰਘਦੇ ਆ, ਇੱਥੋਂ ਹੀ ਹੋਰ ਮੰਤਰੀ ਸਾਹਿਬ ਲੰਘਦੇ ਆ, ਉਹ ਵੀ ਬਸ ਕੁਛ ਨਹੀਂ ਕਰਦੇ। ਆਹ ਦੇਖ ਲਓ ਟੋਏ, ਆਹ ਦੇਖ ਲਓ ਟੋਏ, ਆਹ ਟੋਇਆਂ ਦਾ ਹਾਲ ਦੇਖ ਲਓ। ਤੇ ਸਾਰੀ ਸੜਕ ਨਲੋਈਆਂ ਚੌਂਕ ਦੀ। ਤਾਂ ਕੁੰਦਨ ਜੀ ਦਾ ਘਰ ਦੇਖ ਲਓ। ਕਿਹੜਾ ਘਰ ਆਪਣਾ ਕੁੰਦਨ ਜੀ?
ਆ ਸਾਹਮਣੇ।
ਆਹ ਦੇਖ ਲਓ, ਆਹ ਹਾਲ ਆ। ਤੇ ਜਿੰਪਾ ਸਾਹਿਬ ਨੂੰ ਬੇਨਤੀ ਆ ਵੀ ਘੱਟੋ ਘੱਟ
ਇੱਕ ਮਿੰਟ, ਜਿੰਪਾ ਸਾਹਿਬ ਆਏ ਸੀਗੇ।
ਇਹ ਜਿੰਪਾ ਸਾਹਿਬ ਨੂੰ ਬੇਨਤੀ ਆ ਵੀ ਘੱਟੋ ਘੱਟ ਇਹ ਟੋਏ ਪੂਰੇ ਹੀ ਦਿਓ, ਲੁੱਕ ਲੁੱਕ ਤਾਂ ਨਹੀਂ ਪਾਉਣੀ, ਇਹ ਟੋਏ ਪੂਰੇ ਹੀ ਦਿਓ।